ਜਿੱਥੇ ਇੱਕ ਪਾਸੇ ਨੌਜਵਾਨ ਵਿਦੇਸ਼ ਜਾ ਕੇ ਆਪਣਾ ਭਵਿੱਖ ਸਵਾਰਦੇ ਹੋਏ ਨਜ਼ਰ ਆ ਰਹੇ ਹਨ, ਉੱਥੇ ਹੀ ਕਈ ਨੌਜਵਾਨ ਵਿਦੇਸ਼ ਤੋਂ ਵਾਪਸ ਆ ਕੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਹਨ ਅਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮੰਨੀ ਜਾਵੇ ਤਾਂ ਉਹਨਾਂ ਵੱਲੋਂ ਆਪਣੇ ਕਈ ਬਿਆਨਾਂ ਵਿੱਚ ਕਿਹਾ ਗਿਆ ਹੈ ਕਿ ਜੋ ਵੀ ਨੌਜਵਾਨ ਵਿਦੇਸ਼ਾਂ ਤੋਂ ਜਿੱਥੇ ਪਹੁੰਚਣਗੇ, ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇਗਾ। ਲੇਕਿਨ ਅੰਮ੍ਰਿਤਸਰ ਦਾ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਮਲੇਸ਼ੀਆ ਤੋਂ ਆਏ ਨੌਜਵਾਨ ਨੂੰ ਨਸ਼ੇ ਦੀ ਦਲਦਲ ਨੇ ਇੰਨਾ ਕੁ ਧੱਸ ਦਿੱਤਾ ਹੈ ਕਿ ਉਹ ਚੋਰੀ ਕਰਨ ਦੇ ਲਈ ਮਜਬੂਰ ਹੋ ਗਿਆ ਹੈ ਅਤੇ ਉਸ ਵੱਲੋਂ ਬੁਲਟ ਮੋਟਰਸਾਈਕਲ ਚੋਰੀ ਕਰ ਆਪਣੇ ਨਸ਼ੇ ਦੀ ਪੂਰਤੀ ਕੀਤੀ ਜਾਂਦੀ ਹੈ।
ਸਿਵਲ ਲਾਈਨ ਦੇ ਵਿੱਚ ਜੀ ਇੱਕ ਇਨਫੋਰਮੇਸ਼ਨ ਦੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਨੇ। ਉਸ ਸੰਬੰਧੀ ਸਾਡੇ FIR ਵੀ ਦਰਜ ਹੈਗੀ ਹੈ ਜੀ 185 ਨੰਬਰ 10/9/24 ਦਾ। ਉਹਨੂੰ ਫਾਲੋ ਅਪ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ। ਇੱਕ ਬੁਲਟ ਮੋਟਰਸਾਈਕਲ, ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ, ਉਹ ਗਿਰੋਹ ਇੱਕ ਮੁੰਡਾ ਅਸੀਂ ਐਪਰੀਹੈਂਡ ਕੀਤਾ, ਜਿਹਦਾ ਨਾਮ ਹੈਗਾ ਜਗਰੂਪ ਸਿੰਘ ਉਰਫ ਲੱਕੀ। ਤੇ ਇਹ ਬੜੀ ਇੰਟਰਸਟਿੰਗ ਗੱਲ ਹੈ, ਇਹ ਥੋੜੇ ਟਾਈਮ ਹੀ ਪਹਿਲਾਂ ਮਲੇਸ਼ੀਆ ਤੋਂ ਆਇਆ ਸੀਗਾ, 4 ਮਹੀਨੇ ਮਲੇਸ਼ੀਆ ਤੋਂ ਲਾ ਕੇ। ਮਲੇਸ਼ੀਆ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ਿਆਂ 'ਚ ਪੈ ਗਿਆ। ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਪੈ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ, ਇੱਕ ਸਪਲੈਂਡਰ, ਇੱਕ ਬੁਲਟ ਬਾਈਕ, ਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ। ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ। ਸਾਡੇ ਐਸਐਚਓ ਸਾਹਿਬ ਅਮੋਲਕ, ਐਸਐਚਓ ਸਿਵਲ ਲਾਈਨ, ਇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਹੇ, ਕਿਉਂਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਟੋਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ, ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਮੋਟਰਸਾਈਕਲ ਅਸੀਂ ਰਿਕਵਰ ਕਰਾਂਗੇ।
ਸਰ, ਕਿੱਥੋਂ ਰਹਿਣ ਵਾਲਾ ਤੇ ਉਮਰ ਕਿੰਨੀ ਜੀ?
ਇਹ ਜੀ ਉਮਰ ਇਹਦੀ ਹੈਗੀ ਹੈ 26 ਸਾਲ, ਪਲੱਸ 2 ਪੜਿਆ ਜੀ ਇਹ, ਤੇ ਇਹ ਰਹਿਣ ਵਾਲਾ ਰਾਜਸਥਾਨੀ ਏਰੀਆ, ਥਾਣੇ ਰਾਜਸਥਾਨੀ ਦੇ ਏਰੀਆ ਰਹਿਣ ਵਾਲਾ ਹੈਗਾ, ਤੇ ਇਹ ਹੁਣ ਮਲੇਸ਼ੀਆ ਤੋਂ ਆ ਕੇ ਬਸ ਇਹੀ।
ਇਹ ਇਕੱਲਾ ਹੀ ਸਰ ਕਿ ਨਾਲ ਹੋਰ ਵੀ ਇਹਦੇ ਕੋਈ ਸਾਥੀ ਵੀ ਸੀ?
ਨਹੀਂ, ਇਹ ਫਿਲਹਾਲ ਇਹਨੇ ਇਕੱਲਾ ਆਈਡੈਂਟੀਫਾਈ ਹੋਇਆ। ਜਿਹੜਾ ਇੱਕ ਮੁੰਡਾ ਹੋਰ ਹੋਊਗਾ, ਹਾਲੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਉਸ ਬਾਰੇ, ਤੁਹਾਨੂੰ ਫੜਾਂਗੇ।
ਅੱਛਾ ਸਰ, ਇਹ ਕਿਵੇਂ ਹੈ?
ਤੇ ਸਰ, ਜੇ ਚੋਰੀ ਕਰਦਾ ਸੀਗਾ ਤੇ ਇਹ ਫਿਰ ਅੱਗੋਂ ਅੱਗੋਂ ਕਿੱਥੇ ਖਪਾਉਂਦਾ ਸੀ ਇਹ ਚੀਜ਼ਾਂ?
ਅੱਗੇ ਅੱਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ, ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋਲ ਸੇਲ ਨਹੀਂ ਹੋਏ ਸੀ ਹਲੇ, ਇਹਨਾਂ ਨੇ ਆਪਣੇ ਘਰ ਹੀ ਲਾਏ ਹੋਏ ਸੀਗੇ, ਤੇ ਉੱਥੋਂ ਰਿਕਵਰ ਕੀਤੇ ਜੀ।
ਸਰ, ਇਹ ਕਿੱਥੇ, ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਇਹ ਕਿਹੜਾ ਰਾਜਾ ਸਾਂਸੀ ਜੀ, ਰਾਜਾ ਸਾਂਸੀ ਧਾਰੀਵਾਲ, ਧਾਰੀਵਾਲ ਥਾਣੇ।
ਅੱਛਾ ਸਰ, ਇਹ ਚੋਰੀ ਦੇ ਧੰਦੇ ਕਿਵੇਂ ਪਿਆ ਜਿਹਦੇ ਮਲੇਸ਼ੀਆ ਤੋਂ ਜੇ ਆਇਆ ਸੀਗਾ?
ਜੀ ਦੇਖੋ, ਇਹਦੀ ਜਿਹੜੀ ਸੰਗਤ ਹੈ ਉਹ ਮਾੜੀ ਹੋ ਗਈ, ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਨੀਡ ਕਰਕੇ ਇਹਨਾਂ ਨੇ ਆਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਸਰ, ਬੁਲਟ ਮੋਟਰਸਾਈਕਲ ਦਾ ਤੁਸੀਂ ਸਪੈਸ਼ਲ ਕਿਹਾ, ਇਸ ਤਰ੍ਹਾਂ ਦੇ ਮੋਟਰਸਾਈਕਲ ਜ਼ਿਆਦਾ ਕਰਦਾ ਸੀ ਬੁਲਟ?
ਹਾਂਜੀ, ਬੁਲਟ ਮੋਟਰਸਾਈਕਲ ਤੇ ਜ਼ਿਆਦਾ ਪੈਂਦੇ ਹੁੰਦੇ ਸੀ।
ਤੇ ਸਰ, ਗੁਰਦੁਆਰਾ 'ਚ ਚੋਰੀ ਕਰਦਾ ਸੀ ਜ਼ਿਆਦਾ, ਕਿੱਧਰ ਚੋਰੀ ਕਰਦਾ?
ਨਹੀਂ, ਪਾਰਕਿੰਗ ਦੇ ਵਿੱਚ ਨਹੀਂ, ਪਾਰਕਿੰਗ।
ਤੇ ਸਰ, ਕਿੰਨੇ ਕੁ ਅੱਜ ਤੱਕ ਚੋਰੀ ਕੀਤੀ ਸਰ?
ਨਹੀਂ, ਅੱਜ ਤੱਕ ਇਹ ਕਾਫੀ ਕੁਝ ਕਹਿ ਰਹੇ ਨੇ, ਬਟ ਸਾਡੇ ਕੋਲ ਹੁਣ ਰਿਕਵਰ ਔਨ the spot ਇੱਕ ਸਪਲੈਂਡਰ, ਇੱਕ ਬੁਲਟ ਮੋਟਰਸਾਈਕਲ ਹੋਇਆ, ਦੋ ਮੋਟਰਸਾਈਕਲ ਰਿਕਵਰ ਹੋਏ ਨੇ। ਹੋਰ ਵੀ ਚਾਂਸਸ ਹੈਗੇ ਰਿਕਵਰੀ ਦੇ
ਸਰ, ਪਾਰਕਿੰਗ ਵਿੱਚ ਬਕਾਇਦਾ ਪਰਚੀ ਮਿਲਦੀ ਹੈ ਤੇ ਜਿਹੜੇ ਪਾਰਕਿੰਗ ਵਾਲੇ ਉਹ ਕਿਸ ਤਰ੍ਹਾਂ ਇਹ ਉਹਨਾਂ ਕੋਲ ਵੱਜਦਾ ਸੀ?
ਜੀ। ਤੇ ਪਾਰਕਿੰਗ ਕੋਈ ਓਪਨ ਪਾਰਕਿੰਗ ਵੀ ਹੈਗੀ ਹੈ ਨਾ ਕਈ ਜਗ੍ਹਾ ਤੇ, Open parking.
ਅੱਛਾ, ਓਪਨ ਪਾਰਕਿੰਗ ਹੈ।
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ? ਕਾਫੀ ਜ਼ਿਆਦਾ ਆਵਾਜ਼।
ਨਹੀਂ ਦੇਖੋ, ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ, ਉਹ ਤੋਂ ਜ਼ਿਆਦਾ ਅਸੀਂ ਟਰੇਸ ਵੀ ਕਰ ਚੁੱਕੇ ਹੋਏ ਹਾਂ ਤੇ ਅਸੀਂ ਹੋਰ ਵੀ ਟਰੇਸ ਕਰਾਂਗੇ। ਮਤਲਬ ਅਸੀਂ ਕਾਮਯਾਬੀ ਸਮਝਦੇ ਹਾਂ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ, ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ, ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰੀਏ।
ਸਰ, ਬੁਲਟ ਨਾਲ ਹੋਰ ਕੀ ਰਿਕਵਰ ਕੀਤਾ ਜੀ?
ਇੱਕ ਬੁਲਟ ਮੋਟਰਸਾਈਕਲ, ਇੱਕ ਸਪਲੈਂਡਰ ਮੋਟਰਸਾਈਕਲ।
ਬੁਲਟ ਦਾ ਸ਼ੌਕੀਨ ਸੀ ਜੀ ਇਹ?
ਇਹ ਹੁਣ ਨਹੀਂ ਇੱਦਾਂ ਨਹੀਂ, ਇਹਦਾ ਜੋ ਵਾਰਦਾਤ ਕੀਤੀ ਇਹਨੇ ਜੀ ਆਪਾਂ ਕਰ ਲਿਆ।
ਤੇ ਇਹ ਕਿੱਥੋਂ ਬੁਲਟ ਚੁੱਕਿਆ ਸੀ ਇਹਨੇ, ਕੁਝ ਡਿਟੇਲ ਦਿੱਤੀ?
ਹਾਂਜੀ ਸਰ।
ਬੁਲਟ ਕਿੱਥੋਂ ਚੁੱਕਿਆ?
ਇਹ ਬੁਲਟ ਮੋਟਰਸਾਈਕਲ।
ਇਹ ਬੁਲਟ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ ਜਿਹੜਾ ਸਟੇਸ਼ਨ ਦੇ ਸਾਹਮਣੇ, ਆਪੋਜ਼ਿਟ ਸਟੇਸ਼ਨ ਤੋਂ, ਸਟੇਸ਼ਨ ਜਿਹੜਾ ਸਿਵਲ ਲਾਈਨ ਦੇ ਵਿੱਚ ਸਟੇਸ਼ਨ ਪੈਂਦਾ ਉੱਥੋਂ।
ਸਰ, ਇਹਦੀ ਬੈਕਗ੍ਰਾਉਂਡ ਕੀ, ਪਰਿਵਾਰ ਮੈਂਬਰ ਚ ਕੀ ਹੈ?
ਦੇਖੋ ਜੀ, ਪਰਿਵਾਰ ਇਹਦਾ ਫਾਦਰ ਵੀ ਇਹਦਾ ਲੇਬਰ ਕਰਦਾ ਤੇ ਮਦਰ ਵੀ ਇਹਦੇ ਕੰਮ ਕਰਦੇ ਨੇ ਤੇ ਠੀਕ ਮਾਤੜ ਪਰਿਵਾਰ।
ਇਹ ਇਹ ਕੋਈ ਨਸ਼ੇ ਤਾਂ ਨਹੀਂ ਕਰਦਾ ਜੀ?
ਐਡਿਕਟਡ ਹੈਗਾ ਜੀ।
ਐਡਿਕਟਡ ਹੈਗਾ। ਨਸ਼ੇ ਨਸ਼ੇ ਦੀ ਪੂਰਤੀ ਕਰਕੇ ਫਿਰ
ਤੇ ਟਾਰਗੇਟ ਉਹ ਕਿੱਦਾਂ ਕਰਦਾ ਸੀ?
I think so, I think so.
ਇਹ ਹੋ ਰਿਹਾ ਕੰਮ।
ਨਹੀਂ, ਇਹ ਮਲੇਸ਼ੀਆ ਰੈਜ਼ੀਡੈਂਟ ਸੀ ਉੱਥੋਂ ਦਾ?
ਇਹ ਰੈਜ਼ੀਡੈਂਸ ਨਹੀਂ ਸੀ, ਉਹ ਵਰਕ ਪਰਮਿਟ ਤੇ ਗਿਆ ਸੀ, ਉੱਥੋਂ ਵਾਪਸ ਆ ਗਿਆ ਸੀ।
ਤੇ ਟਾਰਗੇਟ ਏਰੀਆਜ਼ ਕਿਹੜੇ ਕਿਹੜੇ ਹੁੰਦੇ ਸੀ ਜ਼ਿਆਦਾਤਰ?
ਕਿ ਇਹਦੇ ਟਾਰਗੇਟ ਏਰੀਆ ਨਹੀਂ, ਨਹੀਂ, ਉਹ ਕੁਛ ਨਹੀਂ ਹੈ।
ਹਾਂ, ਐਕਚੁਅਲੀ ਸਿਟੀ ਵਿੱਚ ਡੇਲੀ ਇਹਨੇ ਅਪ ਡਾਊਨ ਕਰਦਾ ਸਿਟੀ, ਕਿਉਂਕਿ ਰਾਜਸਥਾਨ ਸਿਟੀ 'ਚ ਰਹਿੰਦਾ ਕਹਿੰਦਾ।
ਸਿਟੀ ਦੇ ਵਿੱਚ ਜਿਹੜਾ ਕੋਈ ਇਹਨਾਂ ਨੂੰ ਮਿਲ ਗਿਆ, ਜਿਹੜਾ ਇਹਨਾਂ ਨੂੰ ਉਹ ਕਰ ਦੇਣਾ ਇਹਨਾਂ ਨੇ। ਨਹੀਂ ਨਹੀਂ, ਡੇਲੀ ਅਪ ਡਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ, ਉਹ ਕਰਕੇ ਕਰ ਦਿੰਦੇ ਸੀ।
ਤੇ ਹੋਰ ਕਿੰਨੇ ਕੁ ਚੁੱਕੇ ਆਏ ਤੱਕ ਮੋਟਰਸਾਈਕਲ ਦੇ ਆਏ ਤੱਕ?
ਨਹੀਂ, ਹਲੇ ਫਿਲਹਾਲ ਅਸੀਂ ਦੋ ਰਿਕਵਰ ਕੀਤੇ ਆ, ਹੋਰ ਵੀ ਹੈਗੇ ਨੇ, ਹੋਰ ਵੀ ਰਿਕਵਰੀ ਕਰਾਂਗੇ ਅਸੀਂ।
ਸਰ, ਪਹਿਲਾਂ ਵੀ ਕੋਈ ਪਰਚਾ?
ਨਹੀਂ, ਇਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਹੈਗਾ ਇਹਦਾ।